ਕਹਿੰਦੇ ਵੀ ਨੀਟੂ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਕਬੱਡੀ ਪਾ ਰਿਹਾ ਹਰਿਆਣੇ ਵਾਲਾ। ਇੱਕ ਪਾਸੇ ਗੁਲਜ਼ਾਰੀ ਹੈ, ਦੂਸਰੇ ਪਾਸੇ ਮਨੀ ਮੱਲੀਆਂ ਵਾਲਾ। ਪਿਛਲੇ ਸਾਲ ਆਹ ਮੁੰਡੇ ਨੇ ਉਹ ਘੋੜਾ ਜਿੱਤਿਆ, ਤਾੜੀਆਂ ਮਾਰ ਦਿਓ ਇਸ ਗੱਭਰੂ ਦੇ ਵਾਸਤੇ। ਇਹ ਕਹਿੰਦੇ ਢੰਡਿਆਂ ਦੇ ਕਬੱਡੀ ਕੱਪ ਦੇ ਵਿੱਚ 5.5 ਲੱਖ ਦਾ ਜੱਫਾ ਲਾਇਆ। ਆਹ ਗੱਭਰੂ ਦੇ ਰਿਕਾਰਡ ਵੱਖਰੇ ਐ। ਖੇਡ ਮੈਦਾਨ ਦੇ ਵਿੱਚ ਮੱਲੀਆਂ ਵਾਲਾ ਉਹ ਮਨੀ ਜੱਫਾ ਲਾ ਕੇ ਬੱਲੇ ਬੱਲੇ ਕਰਾ ਗਿਆ।
1000 ਰੁਪਈਆ ਆਲਮਗੀਰ ਜੀ, ਇਹ ਸਿੱਧੇ ਬੰਦੇ ਕਰ ਦਿਓ ਮੇਰਾ ਭਰਾ। ਬੱਬੇ ਜਲਦੀ ਲਿਖ ਦੀਂ ਮੇਰਾ ਵੀਰ, ਇਹ ਹਿਸਾਬ ਕਿਤਾਬ ਨੇ। ਇਧਰਲੇ ਪਾਸੇ ਕਬੱਡੀ ਪਈ ਆ ਮੈਦਾਨ ਵਿੱਚ ਮੇਰੇ ਮਿੱਤਰੋ, ਕਬੱਡੀਆਂ ਪੈਂਦੀਆਂ ਨੇ। ਇਹ ਰਵੀ ਨੇ ਕਬੱਡੀ ਪਾਈ ਆ, ਪਰਲੇ ਪਾਸੇ ਸੁੰਦਰਾਂ ਵਾਲਾ ਗੁਲਜ਼ਾਰੀ ਤੇ ਆਹ ਮਨੀ ਆ ਕਹਿੰਦੇ ਮੱਲੀਆਂ ਵਾਲਾ, ਇਹਨੇ ਰਿਕਾਰਡ ਬਣਾਏ ਢੰਡਿਆਂ ਦੇ ਕੱਪ ਦੇ, 5.5 ਲੱਖ ਦਾ ਜੱਫਾ ਲਾ ਕੇ। ਉਹ ਮਨੀ, ਮਨੀ ਤੇ ਦੂਜੇ ਪਾਸੇ ਰਵੀ, ਕਬੱਡੀ, ਕਬੱਡੀ, ਕਬੱਡੀ। ਉਹ ਗੱਲ ਮੁਸ਼ਕਲ, ਗੱਲ ਮੁਸ਼ਕਲ, ਮੁਸ਼ਕਲ ਹੁੰਦੀ ਆ ਰਹੀ ਹੈ। ਨੰਬਰ ਮਨੀ ਦਾ, ਅਗਲੀ ਰੇਡ ਭਲਵਾਨ ਦੀ ਤੇ ਬੋਲ।
ਐਨ ਭੱਜੀ ਆਉਂਦਾ ਹੈ, ਉਹ ਬਾਟਾਂ ਵੱਢੀ ਤੁਰੀ ਆਉਂਦਾ ਹੈ।
ਆਲਮਗੀਰ ਜੀ, ਇੱਧਰ ਵੱਡੇ ਐਲਾਨ ਹੋਏ ਆ। ਕਾਲਾ ਨਵਾੜ, ਡਾਕਟਰ ਬਲਵਿੰਦਰ ਲੰਬੜਦਾਰ ਤੇ ਨਾਲ ਸਾਡਾ ਭਰਾ ਕਹਿੰਦੇ ਵੀ ਬੱਬਾ ਤੇ ਜੱਸਾ ਖੋਖਰ ਜੀ, ਇਹ ਐਲਾਨ ਕਰਾਉਂਦੇ ਆ। ਸਾਜੀ ਦੀਆਂ ਦੋ ਕਬੱਡੀਆਂ 3000 ਦੀਆਂ ਤੇ ਰਿਸ਼ੀ ਦਾ ਆ। ਬੱਲੇ ਬੱਲੇ ਮਨੀ, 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 ਆ ਤਾੜੀਆਂ ਬਾਰੇ ਕੀ ਖਿਆਲ ਆ?
ਓ ਮੱਲੀਆਂ ਵਾਲਾ ਸਿਰਾ ਕਰਾਈ ਆਉਂਦਾ, ਓ ਹਰਿਆਣੇ ਵਾਲਿਆਂ ਨੂੰ ਬ੍ਰੇਕਾਂ ਲਾਈ ਆਉਂਦਾ। ਓ ਤਾੜੀ ਮਾਰ ਦਿਓ ਦਰਸ਼ਕ ਵੀਰੋ। ਇਸ ਵੇਲੇ ਮੱਲੀਆਂ ਵਾਲਾ ਮਨੀ ਖੇਡ ਮੈਦਾਨ ਦੇ ਵਿੱਚ ਜੱਫਾ। ਆ ਕਬੱਡੀ ਕਹਿੰਦੇ ਵੀ ਇਸ ਵੇਲੇ ਲੱਗੀ ਹੈ, ਹਰਿਆਣੇ ਵਾਲਾ ਰਵੀ ਹੈ, ਉਹ ਕਬੱਡੀ ਪਾ ਦਿੱਤੀ ਹੈ। ਚਾਰ ਜਾਫੀਆਂ ਦੇ ਵਿੱਚ ਦੇਖੀਏ, ਪਰਲੀ ਕੰਨੀ ਤੇ ਮਨੀ ਹੈ, ਤੇ ਮਨੀ ਕਹਿੰਦਾ ਹਟ ਜਾਓ ਫਿਰ, ਮੈਂ ਕਰਦਾ ਦੋ ਹੱਥ। ਪਿਛਲੇ ਸਾਲ ਇਹ ਘੋੜਾ ਜਿੱਤਿਆ ਬੈਸਟ ਬਣ ਕੇ।
ਹਾਂਜੀ ਆਲਮਗੀਰ ਜੀ, ਵਾਕਿਆ ਜਿੱਤਿਆ ਜਾਫੀ ਸੀ। ਐਸ ਸਾਲ ਕਿਤੇ ਕਿਰਪਾ ਹੋਊ ਕਿ ਜਾਂ ਫਿਰ ਇਹੋ ਬਣ ਗਏ। ਆਲਮਗੀਰ ਚੱਕੋ ਮਾਈਕ, ਦੀਪੇ ਨੇ ਕਬੱਡੀ ਪਾਈ।
ਇਹ ਜਲਾਲਪੁਰੀਆ, ਜਲਾਲਪੁਰੀਆ ਦੀਪਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਇਹ ਜ਼ਿਲ੍ਹੇ ਕਪੂਰਥਲੇ ਦੀ ਧਰਤੀ ਹੈ ਕਿ ਆਇਆ ਤੇ ਗਿਆ ਪ੍ਰੀਤਾ ਲਾਈ ਮਾੜੀ ਟੋਰ ਹੈ। ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ। ਆ ਮਨੀ ਹੈ, ਇਹ ਮੱਲੀਆਂ ਪਿੰਡ ਵਾਲਾ, ਇਹਦੇ ਰਿਕਾਰਡ ਵੱਖਰੇ ਹੈ। ਪਿਛਲੇ ਸਾਲ ਦੇ ਮੇਲੇ ਦਾ ਘੋੜੇ ਦਾ ਜੇਤੂ ਹੈ।
ਆਲਮਗੀਰ ਜੀ,
ਅੱਜ ਕਹਿੰਦੇ ਮੱਝ ਦੇ ਰੱਸੇ ਨੂੰ ਹੱਥ ਪਾਉਣ ਨੂੰ ਫਿਰਦਾ ਹੈ।
ਆਲਮਗੀਰ ਜੀ, ਲੋਕੀ ਜੋੜ ਜੋੜ ਇਹ ਨੰਬਰ ਬਰਾਬਰ ਲੱਗੂ ਹੋਣਗੇ। ਲਓ ਕਬੱਡੀ, ਆਲਮ ਆ ਜਾ ਉੱਥੇ।
ਇਹ ਰਵੀ ਦੀ ਕਬੱਡੀ ਪੈ ਗਈ ਹੈ। ਔਰ ਰਵੀ ਹੈ ਮਨੀ, ਉਹ ਦੁਨੀਆ ਚਾਹੁੰਦੀ ਹੈ ਵੀ ਮੁੰਡਾ ਜੱਫੇ ਲਾਵੇ, ਉਹ ਮੱਝ ਦੇ ਰੱਸੇ ਨੂੰ ਹੱਥ ਪਾਵੇ ਤੇ ਇਧਰਲੇ ਪਾਸੇ ਗੁੱਟ ਫੜਿਆ, ਕੈਂਚੀ ਵੱਜ ਗਈ। ਉਹ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਕਬੱਡੀ, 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 ਕਬੱਡੀ।
ਆਲਮਗੀਰ ਜੀ, ਹੁਣ ਤੇ ਰੱਸਾ ਲਾਲ ਰੰਗ ਦਾ ਮੁੰਡੇ ਨੇ ਫੜ ਲਿਆ ਮੇਰੇ ਮਿੱਤਰੋ। ਹੁਣ ਤੇ ਸੰਦੀਪ ਜੀ ਰੱਸਾ ਫੜ ਲਿਆ ਲਾਲ ਰੰਗ ਦਾ। ਇਹ ਨੂੰ ਖੁਦ ਗੁਰਦਾਰ ਨੇ ਜੋ ਕਹਿੰਦੇ ਗੁਰਦਾਰ ਪੰਜਾਬੀ ਹੈ, ਮੇਰਾ ਪਿਆਰ ਪੰਜਾਬੀ ਹੈ। ਕਬੱਡੀ ਪਾਉਣ ਲਈ ਇਹ ਰਵੀ ਹਰਿਆਣੇ ਵਾਲਾ, ਉਧਰਲੇ ਪਾਸੇ ਆ ਵੇਖਾਂਗੇ ਮਨੀ, ਮਨੀ, ਮਨੀ।
ਓ ਜਿਹਨੂੰ ਜਿਹਨੂੰ ਮਨੀ ਦੀ ਖੇਡ ਵਧੀਆ ਲੱਗੀ, ਤਾੜੀ ਵੱਡੀ ਸਾਰੀ। ਓ ਸਿਰਾ ਹੋ ਗਿਆ।
ਇੱਧਰ ਸੰਦੀਪ ਬਟਾਲਾ ਜੀ ਹੱਸਦੇ ਆ। ਇਹ
ਬਈ ਲੰਬੜ ਨੇ ਅੱਠ ਟੱਚ ਲੈ ਕੇ ਪੰਜ ਜੱਫੇ ਲਾਏ। ਲੰਬੜ ਨੇ ਅੱਠ ਟੱਚ ਲੈ ਕੇ ਪੰਜ ਜੱਫੇ ਲਾਏ ਤੇ ਮੱਲੀਆਂ ਵਾਲੇ ਮਨੀ ਨੇ ਅੱਠ ਟੱਚ ਲੈ ਕੇ ਸੱਤ ਜੱਫੇ ਲਾਏ। ਅੱਜ ਦੇ ਟੂਰਨਾਮੈਂਟ ਦਾ ਬੈਸਟ ਜਾਫੀ ਮਨੀ ਮੱਲੀਆਂ ਵਾਲਾ। ਕਿਆ ਬਾਤ ਹੈ, ਕਬੂਤਰ।
ਗਾਂਹ ਵੀ ਮੇਲੇ ਵਿੱਚ ਤੂੰ ਆਉਂਦਾ ਰਹਿ, ਜਿਉਂਦਾ ਰਹਿ। ਹੋਰ ਦੱਸ।